ਕਿਉਂਕਿ ਇਹ ਮੈਸੇਜੇਸ ਲੋਕਾਂ ਤੱਕ ਵੀ ਪਹੁੰਚਾਏ ਜਾ ਰਹੇ ਨੇ ਕਿ ਦੇਖੋ ਜੀ, ਇਹ ਤਾਂ ਕੁਝ ਗੜਬੜ ਹੈ, ਇਹ ਤਾਂ ਕੁਝ ਖਾ ਰਹੇ ਨੇ, ਇਹਨਾਂ ਨੂੰ ਤਾਂ ਕੁਝ ਪਿਆਇਆ ਜਾ ਰਿਹਾ ਹੈ, ਵਗੈਰਾ ਵਗੈਰਾ। ਇਹ ਜਿਹੜੀਆਂ ਸਾਜ਼ਿਸ਼ਾਂ ਅਬ ਹੁਣ ਇਹ ਕਰ ਕਿਉਂ ਰਹੇ ਨੇ ਕਿ ਖੁਦਾ ਨਾ ਖਾਸਤਾ ਕੱਲ ਨੂੰ ਕੁਝ ਹੋ ਜੇ ਡੱਲੇਵਾਲ ਸਾਹਿਬ ਨੂੰ, ਉਦੋਂ ਤੱਕ ਇੱਕ ਭਰਮ ਦੀ ਸਥਿਤੀ ਪੈਦਾ ਕਰ ਦਿਓ, ਵਹਿਮ ਹੋ ਜੇ ਲੋਕਾਂ 'ਚ ਕਿ ਨਹੀਂ ਯਾਰ, ਇਹ ਕਿਤੇ ਗੜਬੜ ਤਾਂ ਨਹੀਂ ਗੀ। ਔਰ ਕਿਵੇਂ ਨਾਰਮਲ ਆ ਸਕਦੀ ਹੈ ਰਿਪੋਰਟ? ਇੱਕ ਚੀਜ਼ ਤੋਂ ਤਾਂ ਅਸੀਂ ਸਾਰੇ ਭਲੀ ਭਾਂਤ ਵਾਕਿਫ ਹਾਂ ਕਿ ਪੰਦਰਾਂ ਕਿਲੋ ਉਹਨਾਂ ਦਾ ਭਾਰ ਘਟ ਗਿਆ ਹੈ। ਪੱਚੀ ਦਿਨਾਂ 'ਚ ਪੰਦਰਾਂ ਕਿਲੋ ਭਾਰ ਘਟ ਜਾਣਾ, ਮੈਨੂੰ ਲੱਗਦਾ ਇਹ ਦੋ ਤਿੰਨ ਪਹਿਲਾਂ ਦੀ ਸੀ, ਹੋਰ ਘਟ ਗਿਆ ਹੋਣਾ ਹੁਣ। ਪੰਦਰਾਂ ਕਿਲੋ ਜਾਂ ਸੋਲਾਂ ਕਿਲੋ ਭਾਰ ਘਟ ਜੇ ਤਾਂ ਉਹ ਰਿਪੋਰਟ ਨਾਰਮਲ ਕਿਵੇਂ ਹੋ ਸਕਦੀ ਹੈ? ਉਹਨਾਂ ਦੀ ਜਿਹੜੀ ਸਰਕਾਰੀ ਰਿਪੋਰਟ ਜੋ ਮੈਨੂੰ ਪਤਾ ਲੱਗਿਆ, ਉਹਦੇ 'ਚ ਵੀ ਮੈਂਸ਼ਨ ਹੈ ਕਿ ਉਹਨਾਂ ਦਾ ਜਿਹੜਾ ਬਿਲਰੂਬਿਨ ਹੁੰਦਾ ਹੈ ਆਪਣਾ ਲਿਵਰ ਦੇ ਵਿੱਚ, ਲਿਵਰ ਫੰਕਸ਼ਨਿੰਗ ਗੜਬੜ ਹੈ, ਅਪ ਡਾਊਨ ਹੋ ਰਹੇ ਨੇ। ਜੋ ਇਹਦੇ 'ਚ ਹੁੰਦਾ ਕਿਡਨੀ ਫੰਕਸ਼ਨਿੰਗ 'ਚ ਗੜਬੜ ਹੈ, ਕੀ ਕੀ ਆਂਦੇ ਹੁੰਦੇ ਉਹਨੂੰ, ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ, ਕ੍ਰਿਕ ਕ੍ਰਿਕ ਨਾਈਨ ਕੇ ਕੀ ਹੁੰਦਾ, ਉਹਦੇ 'ਚ ਉਹਦੀ ਜਿਹੜੀ ਹੈਗੀ ਹੈ ਗਿਣਤੀ ਉਹ ਜ਼ਿਆਦਾ ਵਧੀ ਹੋਈ ਹੈ। ਇਹ ਸਾਰਾ ਕੁਝ ਅਗਰ ਸਮਝ ਚ ਆ ਰਿਹਾ ਹੈ ਔਰ ਇੱਕ ਚੀਜ਼ ਕਹੀ ਜਾ ਰਹੀ ਹੈ ਕਿ any time multi organ failure ਹੋ ਸਕਦਾ ਹੈ ਜਾਂ ਹਾਰਟ ਅਟੈਕ ਆ ਸਕਦਾ ਹੈ, ਇਹਦੇ ਬਾਰੇ ਕੋਈ ਗੌਰ ਨਹੀਂ, ਇਹਦੇ ਬਾਰੇ ਕੋਈ ਗੱਲ ਨਹੀਂ। ਔਰ ਕਹਿ ਕੀ ਦਿੱਤਾ ਜਾਂਦਾ ਸੁਪਰੀਮ ਕੋਰਟ 'ਚ, ਲਿਖ ਕੇ ਕੀ ਦੇ ਦਿੱਤਾ ਜਾਂਦਾ ਹੈ ਕਿ ਰਿਪੋਰਟ ਨਾਰਮਲ ਹੈ। ਉਹ ਇਹਨਾਂ ਗੱਲਾਂ ਤੋਂ ਬਾਅਦ ਤੁਸੀਂ ਨਾਰਮਲ ਕਿਵੇਂ ਕਹਿ ਸਕਦੇ ਹੋ? ਸਤਿ ਸ਼੍ਰੀ ਅਕਾਲ ਜੀ। ਇੱਕ ਗੱਲ ਦੀ ਮਾਫੀ ਮੰਗਦਾ ਤੁਹਾਤੋਂ ਕਿ ਪਿਛਲੇ ਚਾਰ ਪੰਜ ਜਾਂ ਪੰਜ ਛੇ ਦਿਨਾਂ ਤੋਂ ਮੈਂ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਨਹੀਂ ਕਰ ਪਾਇਆ, ਖਨੌਰੀ 'ਚ ਨਹੀਂ ਹਾਜ਼ਰੀ ਲਗਵਾ ਪਾਇਆ ਕਿਉਂਕਿ ਮੈਨੂੰ ਬੁਖਾਰ ਸੀਗਾ। ਅੱਜ ਕਾਫੀ ਹੱਦ ਤੱਕ ਠੀਕ ਹੋ ਗਿਆ, ਨਹਾ ਨੂਹ ਲਿਆ, ਕੱਲ ਤੱਕ ਪੂਰਾ ਕਾਇਮ ਹੋ ਜਾਊਗਾ। ਕੱਲ ਰਾਤ ਨੂੰ ਜਾਂ ਫਿਰ ਪਰਸੋਂ ਖਨੌਰੀ 'ਚ ਵੀ ਮਿਲਾਂਗੇ। ਅੱਜ ਵੀਡੀਓ ਬਣਾਉਣ ਦੀ ਵਜ੍ਹਾ ਦੋ ਤਿੰਨ ਗੱਲਾਂ ਕਰਕੇ ਸੀ, ਦੋ ਗੱਲਾਂ ਕਰਕੇ ਬਲਕਿ। ਪਹਿਲੀ ਗੱਲ ਹੈ ਕਿ ਜੋ ਡੱਲੇਵਾਲ ਸਾਹਿਬ ਬਾਰੇ ਇੱਕ ਰਿਪੋਰਟ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਗਈ ਹੈ, ਮੈਡੀਕਲ ਰਿਪੋਰਟ, ਮੈਨੂੰ ਉਹ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਸੁਪਰੀਮ ਕੋਰਟ ਨੇ ਹੁਣ ਤੱਕ ਕਦੇ ਵੀ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆਗਾ, ਕਦੇ ਨਹੀਂ ਲਿਆਗਾ ਕਿ ਕੋਈ ਬੰਦਾ ਭੁੱਖ ਹੜਤਾਲ ਤੇ ਬੈਠਾ ਹੋਵੇ ਔਰ ਉਹ ਕਵੇ, ਇਹ ਤਾਂ ਨਾ ਕਵੇ ਕਿ ਇਹ ਜੋ ਮੰਗਾਂ ਨੇ ਇਹਦੇ ਬਾਰੇ ਫੈਸਲਾ ਹੋਣਾ ਚਾਹੀਦਾ, ਉਹ ਸਰਕਾਰ ਨੂੰ ਕਵੇ ਤੁਸੀਂ ਗੱਲਬਾਤ ਕਰੋ। ਇਹ ਨਾ ਕਹੇ ਕਿ ਉਹਨਾਂ ਨੇ ਉਹਦੀ ਰਿਪੋਰਟ ਮੰਗਾ ਲਈ ਕਿ ਰਿਪੋਰਟ ਦਿਓ ਉਹਨਾਂ ਦੀ। ਇਹਦਾ ਮਤਲਬ ਉਹਨਾਂ ਨੂੰ ਕੋਈ ਕਹਿ ਰਿਹਾ ਕਿ ਇਹਨਾਂ ਦੀ ਰਿਪੋਰਟ ਨਾਰਮਲ ਆਊਗੀ, ਸਹੀ ਮਤਲਬ ਗੜਬੜ ਨਹੀਂ ਆਊਗੀ। ਇਹ ਕਿਸ ਤਰ੍ਹਾਂ ਦੀ ਸਾਜ਼ਿਸ਼ ਹੋ ਰਹੀ ਹੈ ਤਾਂ ਕੌਣ ਕਹਿ ਰਿਹਾ? ਏਜੰਸੀਆਂ ਕਹਿ ਰਹੀਆਂ ਨੇ ਜਾਂ ਪੰਜਾਬ ਗਵਰਨਮੈਂਟ ਕਹਿ ਰਹੀ ਹੈ?
ਕਿਉਂਕਿ ਇਹ ਮੈਸੇਜੇਸ ਲੋਕਾਂ ਤੱਕ ਵੀ ਪਹੁੰਚਾਏ ਜਾ ਰਹੇ ਨੇ ਕਿ ਦੇਖੋ ਜੀ, ਇਹ ਤਾਂ ਕੁਝ ਗੜਬੜ ਹੈ, ਇਹ ਤਾਂ ਕੁਝ ਖਾ ਰਹੇ ਨੇ, ਇਹਨਾਂ ਨੂੰ ਤਾਂ ਕੁਝ ਪਿਆਇਆ ਜਾ ਰਿਹਾ ਹੈ, ਵਗੈਰਾ ਵਗੈਰਾ। ਇਹ ਜਿਹੜੀਆਂ ਸਾਜ਼ਿਸ਼ਾਂ ਅਬ ਹੁਣ ਇਹ ਕਰ ਕਿਉਂ ਰਹੇ ਨੇ ਕਿ ਖੁਦਾ ਨਾ ਖਾਸਤਾ ਕੱਲ ਨੂੰ ਕੁਝ ਹੋ ਜੇ ਡੱਲੇਵਾਲ ਸਾਹਿਬ ਨੂੰ, ਉਦੋਂ ਤੱਕ ਇੱਕ ਭਰਮ ਦੀ ਸਥਿਤੀ ਪੈਦਾ ਕਰ ਦਿਓ, ਵਹਿਮ ਹੋ ਜੇ ਲੋਕਾਂ 'ਚ ਕਿ ਨਹੀਂ ਯਾਰ, ਇਹ ਕਿਤੇ ਗੜਬੜ ਤਾਂ ਨਹੀਂ ਗੀ। ਔਰ ਕਿਵੇਂ ਨਾਰਮਲ ਆ ਸਕਦੀ ਹੈ ਰਿਪੋਰਟ? ਇੱਕ ਚੀਜ਼ ਤੋਂ ਤਾਂ ਅਸੀਂ ਸਾਰੇ ਭਲੀ ਭਾਂਤ ਵਾਕਿਫ ਹਾਂ ਕਿ ਪੰਦਰਾਂ ਕਿਲੋ ਉਹਨਾਂ ਦਾ ਭਾਰ ਘਟ ਗਿਆ ਹੈ। ਪੱਚੀ ਦਿਨਾਂ 'ਚ ਪੰਦਰਾਂ ਕਿਲੋ ਭਾਰ ਘਟ ਜਾਣਾ, ਮੈਨੂੰ ਲੱਗਦਾ ਇਹ ਦੋ ਤਿੰਨ ਪਹਿਲਾਂ ਦੀ ਸੀ, ਹੋਰ ਘਟ ਗਿਆ ਹੋਣਾ ਹੁਣ। ਪੰਦਰਾਂ ਕਿਲੋ ਜਾਂ ਸੋਲਾਂ ਕਿਲੋ ਭਾਰ ਘਟ ਜੇ ਤਾਂ ਉਹ ਰਿਪੋਰਟ ਨਾਰਮਲ ਕਿਵੇਂ ਹੋ ਸਕਦੀ ਹੈ? ਉਹਨਾਂ ਦੀ ਜਿਹੜੀ ਸਰਕਾਰੀ ਰਿਪੋਰਟ, ਜੋ ਮੈਨੂੰ ਪਤਾ ਲੱਗਿਆ, ਉਹਦੇ 'ਚ ਵੀ ਮੈਂਸ਼ਨ ਹੈ ਕਿ ਉਹਨਾਂ ਦਾ ਜਿਹੜਾ ਬਿਲਰੂਬਿਨ ਹੁੰਦਾ ਹੈ ਆਪਣਾ ਲਿਵਰ ਦੇ ਵਿੱਚ, ਲਿਵਰ ਫੰਕਸ਼ਨਿੰਗ ਗੜਬੜ ਹੈ, ਅਪ ਡਾਊਨ ਹੋ ਰਹੇ ਨੇ। ਜੋ ਇਹਦੇ 'ਚ ਹੁੰਦਾ, ਕਿਡਨੀ ਫੰਕਸ਼ਨਿੰਗ 'ਚ ਗੜਬੜ ਹੈ, ਕੀ ਕੀ ਆਂਦੇ ਹੁੰਦੇ ਉਹਨੂੰ, ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ, ਕ੍ਰਿਕ ਕ੍ਰਿਕ ਨਾਈਨ ਕੇ ਕੀ ਹੁੰਦਾ, ਉਹਦੇ 'ਚ ਉਹਦੀ ਜਿਹੜੀ ਹੈਗੀ ਹੈ ਗਿਣਤੀ ਉਹ ਜ਼ਿਆਦਾ ਵਧੀ ਹੋਈ ਹੈ। ਇਹ ਸਾਰਾ ਕੁਝ ਅਗਰ ਸਮਝ ਚ ਆ ਰਿਹਾ ਹੈ ਔਰ ਇੱਕ ਚੀਜ਼ ਕਹੀ ਜਾ ਰਹੀ ਹੈ ਕਿ any time multi organ failure ਹੋ ਸਕਦਾ ਹੈ ਜਾਂ ਹਾਰਟ ਅਟੈਕ ਆ ਸਕਦਾ ਹੈ, ਇਹਦੇ ਬਾਰੇ ਕੋਈ ਗੌਰ ਨਹੀਂ, ਇਹਦੇ ਬਾਰੇ ਕੋਈ ਗੱਲ ਨਹੀਂ। ਔਰ ਕਹਿ ਕੀ ਦਿੱਤਾ ਜਾਂਦਾ, ਸੁਪਰੀਮ ਕੋਰਟ 'ਚ ਲਿਖ ਕੇ ਕੀ ਦੇ ਦਿੱਤਾ ਜਾਂਦਾ ਹੈ ਕਿ ਰਿਪੋਰਟ ਨਾਰਮਲ ਹੈ। ਉਹ ਇਹਨਾਂ ਗੱਲਾਂ ਤੋਂ ਬਾਅਦ ਤੁਸੀਂ ਨਾਰਮਲ ਕਿਵੇਂ ਕਹਿ ਸਕਦੇ ਹੋ, ਜਦੋਂ ਕਿਡਨੀ ਫੰਕਸ਼ਨਿੰਗ 'ਚ ਪ੍ਰੋਬਲਮ ਹੈ, ਲਿਵਰ ਫੰਕਸ਼ਨਿੰਗ 'ਚ ਪ੍ਰੋਬਲਮ ਹੈ, ਭਾਰ ਪੰਦਰਾਂ ਕਿਲੋ ਘਟ ਗਿਆ, ਮਸਲਸ ਆਲਰੇਡੀ ਬਾਡੀ ਨੂੰ ਖਾਣਾ ਸ਼ੁਰੂ ਕਰ ਚੁੱਕੇ ਨੇ ਜਿਹੜੇ ਹੱਡ ਹੁੰਦੇ ਨੇ, ਤਾਂ ਉਹ ਨਾਰਮਲ ਕਿਵੇਂ ਹੋ ਗਿਆ ਯਾਰ? I can't understand. ਔਰ ਗੱਲਾਂ ਪਹੁੰਚਾਈਆਂ ਜਾ ਰਹੀਆਂ ਨੇ, ਮੈਂ ਖੁਦ ਸੁਣੀਆਂ ਨੇ ਇਹ ਗੱਲਾਂ, ਤਾਂ ਕੌਣ ਪਹੁੰਚਾ? ਔਰ ਇਹਦੇ ਚ ਇੱਕ ਹੋਰ ਜੋ ਦੁੱਖ ਦੀ ਗੱਲ ਹੈ, ਪੰਜਾਬ ਗਵਰਨਮੈਂਟ ਔਰ ਸੈਂਟਰ ਗਵਰਨਮੈਂਟ ਇੱਕੋ ਪੇਜ ਤੇ ਨੇ, ਦੋਨੇ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਇਹਦਾ ਮਤਲਬ ਕੀ ਹੋਇਆ? ਸੋ ਮੇਰੀ ਤੁਹਾਨੂੰ ਉਮੀਦ ਕਹਿ ਲਓ, ਜਿਨ੍ਹਾਂ ਤੋਂ ਇੱਕ ਆਖਰੀ ਉਮੀਦ ਵੀ ਹੈ ਤੇ ਪਹਿਲੀ ਉਮੀਦ ਵੀ ਹੈ, ਤੁਸੀਂ ਲੋਕਾਂ ਨੂੰ ਹੈ ਕਿ ਤੁਸੀਂ ਇਹਨਾਂ ਗੱਲਾਂ ਦੀ ਗਲਤਫਹਿਮੀ 'ਚ ਨਹੀਂ ਆਉਣਾ, ਆਪਾਂ ਸਾਥ ਦੇਣਾ ਉਸ ਲੀਡਰ ਦਾ, ਤੁਸੀਂ ਕਹਿ ਲਓ ਜਿਹਦਾ ਨੁਕਸਾਨ ਨਾ ਹੋ ਜਾਏ। ਕਿਸਾਨੀ ਦੇ ਵਿੱਚ ਉਹ ਬਹੁਤ ਵੱਡਾ ਲੀਡਰ ਹੈ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਮੈਂ ਖੁਦ ਵਰਤ ਕੇ ਵੇਖਿਆ ਜਦੋਂ ਦਿੱਲੀ ਵਾਲਾ ਅੰਦੋਲਨ ਸੀ। ਬਹੁਤ ਹੀ ਬਾਕਮਾਲ ਇਨਸਾਨ ਨੇ, ਚੰਗੀ ਸੋਚ ਵਾਲੇ ਨੇ ਔਰ ਰਾਜਨੀਤੀ ਤੋਂ ਪਾਸੇ ਰਹਿਣ ਵਾਲੇ ਨੇ। ਕੋਈ ਉਹਨਾਂ ਨੇ ਰਾਜਨੀਤਿਕ ਫਾਇਦੇ ਨਹੀਂ ਲੈਣੇਗੇ, ਇਸੇ ਲਈ ਉਹ ਗੈਰ ਰਾਜਨੀਤਿਕ ਜੋ ਵੀ ਉਹਨਾਂ ਨੇ ਬਣਾਇਆ। ਖੈਰ, ਤੁਸੀਂ ਉਹਨਾਂ ਦਾ ਸਾਥ ਨਹੀਂ ਛੱਡਣਾ। ਔਰ ਮੈਂ ਬਾਕੀ ਜਥੇਬੰਦੀਆਂ ਨੂੰ ਵੀ ਕਹੂੰਗਾ, ਉਹਨਾਂ ਨੇ ਇੱਕ ਸਟੈਪ ਲੈ ਲਿਆ, ਆਵੇ ਦੀ ਮੀਟਿੰਗ ਕਰ ਲਈਏ, ਹੁਣ ਟਾਈਮ ਨਾ ਲਾਓ, ਟਾਈਮ ਹੈ ਨਹੀਂਗਾ, ਨਾਲ ਬਹਿ ਜਾਓ ਆ ਕੇ। ਤੇ ਜੇ ਨਹੀਂ ਬੈਠੂਗੇ ਤਾਂ ਇਹਦਾ ਗਲਤ ਮੈਸੇਜ ਜਾਊਗਾ। ਪਲੀਜ਼ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਆਓ ਉੱਤੇ। ਸੋ ਮੈਂ ਵੀ ਪਰਸੋਂ ਆਉਂਗਾ ਔਰ ਬਾਕੀ ਦੀਆਂ ਗੱਲਾਂ ਡਿਟੇਲ ਚ ਕਰਾਂਗੇ। ਇਹ ਜੋ ਮੈਡੀਕਲ ਰਿਪੋਰਟ ਨੂੰ ਲੈ ਕੇ ਇੱਕ ਗਲਤਫਹਿਮੀ ਫੈਲਾਈ ਜਾ ਰਹੀ ਹੈ, ਤਾਂ ਜੋ ਇੱਕ ਬੇਭਰੋਸਗੀ ਤੇ ਇੱਕ ਭਰਮ ਦੀ ਸਥਿਤੀ ਪੈਦਾ ਕਰ ਦਿਓ ਔਰ ਉਹ ਇੱਕ ਹੈ ਨਹੀਂ ਹੈ ਵਗੈਰਾ ਵਗੈਰਾ ਦੀਆਂ ਇੱਕ ਵੱਖਰੀਆਂ ਵੱਖਰੀਆਂ ਕਿਆਸ ਆਰਾਈਆਂ ਚੱਲ ਪੈਣ ਔਰ ਗੱਲ ਖਤਮ ਹੋ ਜਾਏ। ਇਹ ਨਾ ਪਹਿਲਾਂ ਹੋਈ ਸੀ, ਨਾ ਹੁਣ ਹੋਣੀ ਹੈ, ਨਾ ਅੱਗੇ ਹੋਣ ਦੇਵਾਂਗੇ, ਕਿਉਂਕਿ ਇਹ ਪੰਜਾਬ ਦੇ ਲੋਕ ਨੇ ਜਿਹੜੇ ਸਭ ਕੁਝ ਜਾਣਦੇ ਨੇ। ਹੁਣ ਅਗਲੀ ਗੱਲ, ਦੂਸਰੀ ਇੱਕ ਗੱਲ ਸੀ ਜਿਹਦੇ ਕਰਕੇ ਮੈਨੂੰ ਲੱਗਿਆ ਕਿ ਪਰਸੋਂ ਤੇ ਗੱਲ ਨਹੀਂ ਟਲਣੀ ਚਾਹੀਦੀ। ਅੱਜ ਇੱਕ ਪੰਜਾਬ ਯੂਨੀਵਰਸਿਟੀ ਦਾ ਵੀ ਪੰਜਾਬ ਯੂਨੀਵਰਸਿਟੀ ਦਾ ਵੀ ਇੱਕ ਅੱਜ ਇਕੱਠ ਸੱਦਿਆ ਸੀਗਾ, ਮੈਂ ਉੱਥੇ ਵੀ ਨਹੀਂ ਜਾ ਪਾਇਆ, ਸੁਬਾਹ ਸੀਗਾ, ਤੇ ਉਹਨਾਂ ਨੇ ਮੈਨੂੰ ਹੁਣੇ ਦੱਸ ਵੀ ਦਿੱਤਾ ਸਾਰਾ ਕੁਝ। ਇੱਕ ਉੱਥੇ ਥਾਣੇਦਾਰ ਨੇ, ਇੰਸਪੈਕਟਰ ਨੇ ਬੜੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ ਇੱਕ ਨੌਜਵਾਨ ਮੁੰਡੇ ਨਾਲ, ਉਹਦਾ ਕੈਰੀਅਰ ਬਰਬਾਦ ਕਰਨ ਦੀਆਂ ਗੱਲਾਂ ਕੀਤੀਆਂ ਨੇ। ਮਤਲਬ ਯਾਰ, ਮਤਲਬ ਮੈਂ ਇਹ ਨਹੀਂ ਕਹਿ ਰਿਹਾ ਕਿ ਐਸਐਚਓ ਹੀ ਕਿਉਂ ਕਹਿ ਰਿਹਾ, ਇਹ ਤਾਂ ਕੋਈ ਵੀ ਗੱਲ ਕਵੇ ਇਸ ਗੱਲ ਨੂੰ ਤਾਂ ਇਹ ਗੱਲ ਨਿੰਦਣਯੋਗ ਆ ਔਰ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਬਟ ਤੁਸੀਂ ਸੋਚੋ, ਇੱਕ ਐਸਐਚਓ ਇਸ ਤਰ੍ਹਾਂ ਦੀ ਗੱਲ ਕਰ ਰਿਹਾ ਹੈ ਕਿ ਮੈਂ ਕੈਰੀਅਰ ਬਰਬਾਦ ਕਰ ਦੂੰਗਾ ਤੇਰਾ, ਔਰ ਹੱਥੋਂ ਪਾਈ ਸਿੱਧੀ, ਔਰ ਨਾਲ ਇੱਕ ਖੜਾ ਬੰਦਾ ਮੈਂ ਵੇਖਿਆ ਉਹ ਵੀਡੀਓ ਜਿੱਥੇ ਕਹਿ ਰਿਹਾ ਓਏ ਹੌਲੀ ਕੀ ਉੱਚੀ ਨਾ ਬੋਲ, ਜਦ ਕਿ ਉਹ ਜੋ ਬਦਤਮੀਜ਼ੀ ਕਰ ਰਿਹਾ ਉਹ ਕਰੂਗਾ। ਇਹ ਪੁਲਿਸ ਰਾਜ ਹੈ। ਮਤਲਬ ਲਾ ਐਂਡ ਆਰਡਰ ਦੀ ਗੱਲ ਤਾਂ ਮੈਂ ਸੁਣੀ ਸੀ, ਇਹ ਮੈਨੂੰ ਲੱਗਦਾ ਇਕੱਲੇ ਆਰਡਰ ਦੀ ਗੱਲ ਕਰ ਰਹੇ ਨੇ ਔਰ ਲਾਅ ਜਾਵੇ ਪਾਸੇ। ਜੇ ਭਾਈ ਇੰਡੀਅਨ ਗਵਰਨਮੈਂਟ ਦਾ ਜਾਂ ਚੰਡੀਗੜ੍ਹ ਪ੍ਰਸ਼ਾਸਨ ਦਾ ਆਹੀ ਤਰੀਕਾ ਤਾਂ ਇਹ ਵੀ ਦੱਸ ਦਿਓ ਭਾਈ, ਫਿਰ ਸਾਨੂੰ ਪਤਾ ਤਾਂ ਲੱਗ ਜੇ ਤੁਸੀਂ ਕੀ ਕਰ ਰਹੇ ਹੋ। ਔਰ ਇਹ ਜੋ ਪੰਜਾਬ ਵਾਲੇ ਤੇ ਇਹ ਜੋ ਘਿਓ ਖਿਚੜੀ ਨੇ, ਇਹ ਵੀ ਦੱਸ ਦਿਓ। ਹਾਂ, ਦੂਸਰੀ ਮੰਗ ਉਹਨਾਂ ਨੇ ਇੱਕ ਰੱਖੀ ਹੈ, ਜਿੱਥੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਆਏ ਸੀ ਅੱਜ ਉੱਥੇ ਪੰਜਾਬ ਯੂਨੀਵਰਸਿਟੀ, ਕਿ ਪੰਜਾਬ ਲੈਜਿਸਲੇਟਿਵ ਅਸੈਂਬਲੀ 'ਚ ਇੱਕ ਮਤਾ ਪਾਸ ਕੀਤਾ ਜਾਵੇ ਕਿ ਭਾਈ ਇਹਦੇ ਤੇ ਪੰਜਾਬ ਦਾ ਅਧਿਕਾਰ ਸੀ, ਹੈ ਔਰ ਰਹੂਗਾ। ਮੈਨੂੰ ਗੱਲ ਇਸ ਦੀ ਸਮਝ ਨਹੀਂ ਆ ਰਹੀ ਕਿ ਅਕਾਲੀਆਂ 'ਚ ਵੀ, ਕਾਂਗਰਸੀਆਂ 'ਚ ਵੀ ਤੇ ਹੁਣ ਵਾਲਿਆਂ 'ਚ ਵੀ ਪੰਜਾਬ ਯੂਨੀਵਰਸਿਟੀ ਦੇ ਕਿੰਨੇ ਨੁਮਾਇੰਦੇ ਨੇ ਜਿਹੜੇ ਇੱਥੋਂ ਹੀ ਪੜ੍ਹ ਕੇ ਗਏ ਨੇ, ਇੱਥੋਂ ਦੀ ਪੋਲਿਟਿਕਸ 'ਚ ਵੀ ਇਨਵੋਲਵ ਰਹੇ ਨੇ, ਫਿਰ ਵੀ ਇਹ ਮਤੇ ਹੁਣ ਤੱਕ ਪਾਸ ਕਿਉਂ ਨਹੀਂ ਹੋ ਪਾਏ? ਜਦੋਂ ਫੰਡ ਦੇਣ ਦੀ ਵਾਰੀ ਆਉਂਦੀ ਸੀ ਉਦੋਂ ਕੇਂਦਰ ਨੂੰ ਕਿਉਂ ਕਹਿ ਦਿੱਤਾ ਜਾਂਦਾ ਸੀ ਤੁਸੀਂ ਦੇ ਦਿਓ? ਪੰਜਾਬ ਯੂਨੀਵਰਸਿਟੀ ਸਾਡੀ ਧਰੋਹਰ ਹੈ ਯਾਰ, ਸਾਡੀ ਧਰੋਹਰ ਨਾਲ ਤੁਸੀਂ ਮਜ਼ਾਕ ਕਰੋਗੇ? ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ ਹਿੰਦੁਸਤਾਨ ਚੋਂ ਦੋ ਨੇ, ਇੱਕ ਮੈਂ ਨਾਮ ਭੁੱਲ ਗਿਆ, ਇੱਕ ਪੰਜਾਬ ਯੂਨੀਵਰਸਿਟੀ ਹੈ, ਇਹ ਦੋ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਨੇ, ਉਹਨੂੰ ਵੀ ਤੁਸੀਂ ਕਹਿ ਰਹੇ ਹੋ ਜਾਵੇ ਪਰੇ।
ਤੋ ਇਹ ਸੋਚਣ ਦੀਆਂ ਗੱਲਾਂ ਨੇ। ਮੈਨੂੰ ਲੱਗਿਆ ਮੈਂ ਅੱਜ ਤੁਹਾਡੇ ਨਾਲ ਇਹ ਗੱਲਾਂ ਕਰ ਲਾਂ, ਕਿਉਂਕਿ ਕਿਤੇ ਲੇਟ ਨਾ ਹੋ ਜਾਈਏ ਗੱਲਾਂ ਕਰਦੇ। ਬਾਕੀ ਪਰਸੋਂ ਜਾਣਾ ਹੈ ਉੱਥੇ ਖਨੌਰੀ, ਜਾ ਕੇ ਕੁਝ ਹੋਰ ਡਿਟੇਲ 'ਚ ਇਸ ਦੇ ਮੁਤਲਕ ਜੋ ਪਤਾ ਲੱਗਦਾ ਹੈ ਤਾਂ ਲਵੀਏ ਹੋ ਕੀ ਰਿਹਾ, ਇਹ ਡਰਾਮਾ ਕੀ ਚੱਲ ਰਿਹਾ ਹੈ, ਇਹ ਇੱਕ ਜੋ ਲਾਸਾਨੀ ਸ਼ਹਾਦਤ ਵੱਲ ਨੂੰ ਗੱਲ ਜਾਂਦੀ ਨਜ਼ਰ ਆ ਰਹੀ ਹੈ, ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਿਉਂ ਹੈ? ਜਦ ਕਿ ਮੈਂ ਇਸ ਹੱਕ 'ਚ ਖੁਦ ਹੈ ਕਿ ਡੱਲੇਵਾਲ ਸਾਹਿਬ ਵਰਗੇ ਲੀਡਰ ਬੜੀ ਮੁਸ਼ੱਕਤ ਤੋਂ ਬਾਅਦ ਬਣਦੇ ਨੇ, ਉਹਨਾਂ ਨੂੰ ਆਪਦੀ ਜਾਨ ਐ ਨਹੀਂ ਦੇਣੀ ਚਾਹੀਦੀ। ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੈਂ ਪਰਸੋਂ ਜਾ ਕੇ ਵੀ ਕਰੂੰਗਾ ਕਿ ਤੁਸੀਂ ਇਹਨਾਂ ਸਰਕਾਰਾਂ ਦੇ ਚੱਕਰ ਚ ਆ ਕੇ ਆਪਦੀ ਜਾਨ ਦੀ ਕੁਰਬਾਨੀ ਨਾ ਦਿਓ। ਇਹ ਇਹਨਾਂ ਦੇ ਇਹਨਾਂ ਨੂੰ ਕੋਈ ਤੁਹਾਡੀ ਜਾਨ ਦੀ ਜਾਂ ਕਿਸੇ punjabi ਦੀ ਜਾਨ ਦੀ ਪਰਵਾਹ ਨਹੀਂ ਗੀ। ਜੇ ਹੁੰਦੀ ਤਾਂ ਉਹ ਸੁਪਰੀਮ ਕੋਰਟ ਰਾਹੀਂ ਰਿਪੋਰਟਾਂ ਨਾ ਮੰਗਾਉਂਦੇ, ਔਰ ਸੁਪਰੀਮ ਕੋਰਟ ਸਿਰਫ ਰਿਪੋਰਟ ਵੇਖ ਕੇ ਇਹ ਨਾ ਕਹਿ ਦਿੰਦਾ ਕਿ ਨਾਰਮਲ ਹੈ, ਉਹ ਸਰਕਾਰ ਨੂੰ ਕਹਿੰਦਾ ਕਿ ਗੱਲ ਕਰੋ ਵੀ ਇੰਨੇ ਲੋਕ ਐਡੀ ਵੱਡੇ ਇੰਨਾ ਇਕੱਠ ਕਰਕੇ ਦੋ ਬਾਰਡਰਾਂ ਤੇ ਬੈਠੇ ਹੋਏ ਨੇ, ਹਰ ਰੋਜ਼ ਇੱਕ ਬਾਰਡਰ ਤੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਲੋਕਾਂ ਨੂੰ, ਔਰ ਕਿਹਾ ਜਾ ਰਿਹਾ ਨਹੀਂ ਤੁਸੀਂ ਤੁਰ ਕੇ ਵੀ ਨਹੀਂ ਜਾ ਸਕਦੇ। ਕਿਉਂ ਯਾਰ? ਇਹ ਕੰਮ ਤਾਂ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਸੀ, ਉਹਨਾਂ ਨੇ ਵੀ ਕਹਿਤਾ ਸੀ ਮਹਾਤਮਾ ਗਾਂਧੀ ਨੂੰ ਜਾ ਯਾਰ ਡਾਂਡੀ ਮਾਰਚ ਕਰ ਲਓ, ਤੇ ਤੁਸੀਂ ਉਸ ਗੱਲ ਤੋਂ ਵੀ ਰੋਕ ਰਹੇ ਹੋ। ਹਜੇ ਆਨੇ ਹੋ ਸਾਡੀ ਸਰਕਾਰ ਹੈ। ਥੋੜਾ ਜਿਹਾ ਸੋਚੋ ਇਹਦੇ ਬਾਰੇ। ਬਾਕੀ ਪੰਜਾਬ ਦੇ ਲੋਕਾਂ ਨੂੰ ਮੇਰੀ ਆਖਰ ਤੇ ਹੱਥ ਜੋੜ ਕੇ ਅਪੀਲ ਹੈ ਕਿ ਤੁਹਾਡੇ ਸਾਥ ਨਾਲ ਹੀ ਸਭ ਕੁਝ ਹੈ। ਬਲਕਿ ਮੈਂ ਹਰਿਆਣੇ ਵਾਲਿਆਂ ਨੂੰ ਵੀ ਕਹੂੰਗਾ ਕਿ ਤੁਹਾਡੇ ਸਾਥ ਨਾਲ ਹੀ ਇਹ ਅੰਦੋਲਨ ਹੈ ਜੋ ਚੱਲ ਰਹੇ ਨੇ ਖਨੌਰੀ ਔਰ ਸ਼ੰਭੂ ਤੇ, ਤਾਂ ਪਲੀਜ਼ ਇਹਦਾ ਸਾਥ ਦਿਓ ਤਾਂ ਜੋ ਆਪਾਂ ਹੋ ਸਕੇ ਤਾਂ ਉਸ ਕਰਮਠ ਯੋਧੇ ਦੀ ਜਾਨ ਵੀ ਬਚਾ ਸਕੀਏ ਤੇ ਉਹਨਾਂ ਮੰਗਾਂ ਤੇ ਵੀ ਇੱਕ ਹਾਂ ਪੱਖੀ ਰਵੱਈਆ ਜਾਂ ਕਹਿ ਲਓ ਉਹਨਾਂ ਮੰਗਾਂ ਨੂੰ ਮਨਵਾ ਸਕੀਏ। ਇਹ ਤੁਹਾਡੇ ਸਾਥ ਨਾਲ ਹੀ ਪੋਸੀਬਲ ਹੈ। ਬਾਕੀ ਗੱਲਾਂ ਪਰਸੋਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।